ਤਾਂ ਹਿਮਾਚਲ 'ਚ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਹੀ ਇਹੋ ਜਿਹੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਮੌਸਮ ਖਰਾਬ ਹੈ। ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਔਰ ਕਿਤੇ ਬੱਦਲ ਫਟਣ ਦੀ ਵੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਗ੍ਹਾ ਤੇ ਬੱਦਲ ਫਟੇ, ਬਹੁਤ ਸਾਰਾ ਨੁਕਸਾਨ ਹੋਇਆ, ਲੋਕਾਂ ਦੇ ਘਰ ਰੁੜ ਗਏ, ਦੁਕਾਨਾਂ ਰੁੜ ਗਈਆਂ, ਇੱਥੋਂ ਤੱਕ ਕਿ ਗੱਡੀਆਂ ਜਿਹੜੀਆਂ ਨੇ ਉਹ ਵੀ ਰੁੜ ਗਈਆਂ। ਤਾਂ ਹੁਣ ਇੱਕ ਵਾਰ ਫੇਰ ਔਖੀ ਸਥਿਤੀ ਬਣ ਚੁੱਕੀ ਹੈ। ਇਹ ਹਿਮਾਚਲ ਪ੍ਰਦੇਸ਼ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਵੱਖ-ਵੱਖ ਇਲਾਕਿਆਂ ਦੀਆਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਮੌਲੇਧਾਰ ਮੀਂਹ ਪੈ ਰਿਹਾ ਹੈ ਔਰ ਮੌਲੇਧਾਰ ਮੀਂਹ ਕਰਕੇ ਅਜਿਹੀ ਤਬਾਹੀ ਦੇਖਣ ਨੂੰ ਮਿਲੀ ਹੈ ਔਰ ਲਗਾਤਾਰ ਮੀਂਹ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਆ ਚੜ੍ਹ ਚੁੱਕਿਆ ਹੈ। ਔਰ ਇੱਥੋਂ ਤੱਕ ਕਿ ਕਈ ਥਾਵਾਂ ਤੇ ਇਹ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਘਰ ਵੀ ਨੁਕਸਾਨੇ ਜਾ ਚੁੱਕੇ ਨੇ, ਜਿਹੜੇ ਮਾੜੇ ਸੀਗੇ ਘਰ ਉਹ ਵੀ ਨੁਕਸਾਨੇ ਜਾ ਚੁੱਕੇ ਨੇ। ਗਲੀਆਂ ਸੜਕਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ ਤੁਸੀਂ ਦੇਖੋ ਓਵਰਫਲੋ ਹੈ ਔਰ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਕਿ ਕਿਵੇਂ ਪਾਣੀ ਜਿਹੜਾ ਆ ਉਹ ਉੱਪਰੋਂ ਜਿਹੜਾ ਸਪੀਡ ਦੇ ਨਾਲ ਪਾਣੀ ਆ ਰਿਹਾ। ਸੋ ਜਦੋਂ ਇਹ ਪਾਣੀ ਸਪੀਡ ਦੇ ਨਾਲ ਆਉਂਦਾ ਤਾਂ ਤੁਹਾਨੂੰ ਪਤਾ ਹੈ ਕਿ ਸਭ ਕੁਝ ਆਪਣੇ ਨਾਲ ਰੋੜ ਕੇ ਲੈ ਜਾਂਦਾ। ਤਾਂ ਇਹੀ ਚੱਕਰ ਹੈ ਬਿਆਸ ਤੇ ਸਤਲੁਜ ਦੇ ਵਿੱਚ, ਇਸੇ ਕਰਕੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਜਾਂਦਾ ਹੈ, ਕਿਉਂਕਿ ਜਦੋਂ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਫਿਰ ਇਹਦੇ ਨਾਲ ਬੱਦਲ ਫਟਣੇ ਸ਼ੁਰੂ ਹੋ ਜਾਂਦੇ ਆ ਤਾਂ ਫਿਰ ਹੜ੍ਹਾਂ ਵਾਲੀ ਸਥਿਤੀ ਬਣ ਜਾਂਦੀ ਹੈ। ਹਾਲਾਂਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅਸੀਂ ਹੁਣੇ-ਹੁਣੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਪਹਿਲਾਂ ਵੀ ਕਿ 3 ਦਿਨ ਦਾ ਅਲਰਟ ਜਾਰੀ ਕਰ ਦਿੱਤਾ ਹੈ, ਯੈਲੋ ਅਲਰਟ ਜਾਰੀ ਹੋ ਗਿਆ ਹੈ। ਦੱਸਿਆ ਜਾ ਰਿਹਾ ਕਿ 12 ਤੋਂ 15 ਸੈਂਟੀਮੀਟਰ ਤੱਕ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈਗੀ ਆ ਔਰ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਔਰ ਇਹ ਵੀ ਕਿਹਾ ਮੌਸਮ ਵਿਭਾਗ ਨੇ ਕਿ ਜ਼ਰੂਰੀ ਹੋਵੇ ਤੇ ਫੇਰ ਹੀ ਘਰੋਂ ਨਿਕਲਿਓ। ਤੇਜ਼ ਤੂਫਾਨ ਤੇ ਝੱਖੜ ਦਾ ਅਲਰਟ ਤੇ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਫਿਲਹਾਲ ਤੁਹਾਨੂੰ ਇਹ ਹਿਮਾਚਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਆਵਾਜਾਈ ਵੀ ਮੁਸ਼ਕਲ ਹੋ ਚੁੱਕੀ ਹੈ, ਲੋਕਾਂ ਦਾ ਰਹਿਣਾ ਸਹਿਣਾ ਵੀ ਮੁਸ਼ਕਲ ਹੈ, ਘਰੋਂ ਨਿਕਲਣਾ ਵੀ ਮੁਸ਼ਕਲ ਹੈ, ਕਿਉਂਕਿ ਮੀਂਹ ਇੰਨਾ ਜ਼ਿਆਦਾ ਹੈ, ਬਾਹਰ ਨਿਕਲਿਆ ਹੀ ਨਹੀਂ ਜਾ ਰਿਹਾ, ਪਾਣੀ ਓਵਰਫਲੋ ਆ ਰਿਹਾ ਹੈ, ਮੋਟਰਸਾਈਕਲ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਗੱਡੀਆਂ ਤੁਸੀਂ ਦੇਖੋ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਉੱਪਰ ਚੜ੍ਹ ਚੁੱਕਿਆ ਹੈ, ਤਾਂ ਲੋਕ ਬਹੁਤ ਪਰੇਸ਼ਾਨ ਨੇ। ਸੋ ਇਹ ਤੋਂ ਬਾਅਦ ਦੇ ਵਿੱਚ ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਸਥਿਤੀ ਪੈਦਾ ਹੋ ਜਾਂਦੀ ਹੈ ਜਦੋਂ ਲਗਾਤਾਰ ਮੀਂਹ ਪੈਂਦੇ ਨੇ। ਤਾਂ ਜਦੋਂ ਬੱਦਲ ਫਟਦਾ ਹੈ ਤਾਂ ਉਦੋਂ ਤਾਂ ਫਿਰ ਕੰਮ ਜਿਹੜਾ ਹਿਮਾਚਲ ਦੇ ਵਿੱਚ ਹੋਰ ਵੀ ਖਰਾਬ ਹੁੰਦਾ ਹੈ, ਫਿਰ ਘਰ ਵੀ ਰੁੜ ਜਾਂਦੇ ਨੇ ਨਾਲ, ਫਿਰ ਲੋਕਾਂ ਦਾ ਸਮਾਨ ਵੀ ਰੁੜ ਜਾਂਦਾ ਹੈ, ਗੱਡੀਆਂ ਵੀ ਰੁੜ ਜਾਂਦੀਆਂ ਨੇ। ਤਾਂ ਇਹੋ ਜਿਹੀ ਸਥਿਤੀ ਨਾ ਬਣੇ, ਇਹੀ ਅਸੀਂ ਵੀ ਇਹੀ ਦੁਆ ਕਰਦੇ ਹਾਂ, ਕਿਉਂਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਜਿਹੜੀ ਆਫਤ ਆਉਂਦੀ ਹੈ, ਕਿਉਂਕਿ ਜੇ ਹਿਮਾਚਲ ਦੇ ਵਿੱਚ ਬੱਦਲ ਫਟਦੇ ਨੇ, ਲਗਾਤਾਰ ਮੀਂਹ ਪੈਂਦਾ ਤਾਂ ਉਹ ਸਾਰਾ ਪਾਣੀ ਦਾ ਪੱਧਰ ਵੱਧ ਕੇ ਤੇ ਪੰਜਾਬ ਵੱਲ ਨੂੰ ਆਉਂਦਾ ਹੈ। ਤਾਂ ਪੰਜਾਬ ਨੇ ਵੀ ਇਹ ਸੰਤਾਪ ਹੰਢਾਇਆ ਹੈ, ਹੜ੍ਹਾਂ ਦੀ ਮਾਰ ਪੰਜਾਬ ਨੇ ਵੀ ਝੱਲੀ ਹੈ, ਸੋ ਬਹੁਤ ਔਖਾ ਹੁੰਦਾ ਹੈ। ਤਾਂ ਫਿਲਹਾਲ ਇਹ ਅਸੀਂ ਤਸਵੀਰਾਂ ਤੁਹਾਨੂੰ ਹਿਮਾਚਲ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਪਰੇਸ਼ਾਨ ਨੇ। ਇਹ ਤੁਸੀਂ ਦੇਖ ਹੀ ਸਕਦੇ ਹੋ। ਇੱਕ ਵਾਰੀ ਤੁਹਾਨੂੰ ਇਹ ਅਸੀਂ ਵੀਡੀਓ ਵੀ ਸੁਣਾ ਦਿੰਦੇ ਹਾਂ। ਦੇਖੋ ਕਿਵੇਂ ਲੋਕ ਰੌਲੀ ਪਾ ਰਹੇ ਨੇ, ਆਪਣਾ ਆਪ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪਾਣੀ ਦਾ ਫਲੋ ਜਿਹੜਾ ਉਹ ਬਹੁਤ ਤੇਜ਼ ਹੈ।
बारिश कम हो गई,
ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਹੀ ਇਹੋ ਜਿਹੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਮੌਸਮ ਖਰਾਬ ਹੈ। ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਔਰ ਕਿਤੇ ਬੱਦਲ ਫਟਣ ਦੀ ਵੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਗ੍ਹਾ ਤੇ ਬੱਦਲ ਫਟੇ, ਬਹੁਤ ਸਾਰਾ ਨੁਕਸਾਨ ਹੋਇਆ, ਲੋਕਾਂ ਦੇ ਘਰ ਰੁੜ ਗਏ, ਦੁਕਾਨਾਂ ਰੁੜ ਗਈਆਂ, ਇੱਥੋਂ ਤੱਕ ਕਿ ਗੱਡੀਆਂ ਜਿਹੜੀਆਂ ਨੇ ਉਹ ਵੀ ਰੁੜ ਗਈਆਂ। ਤਾਂ ਹੁਣ ਇੱਕ ਵਾਰ ਫੇਰ ਔਖੀ ਸਥਿਤੀ ਬਣ ਚੁੱਕੀ ਹੈ। ਇਹ ਹਿਮਾਚਲ ਪ੍ਰਦੇਸ਼ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਵੱਖ-ਵੱਖ ਇਲਾਕਿਆਂ ਦੀਆਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਮੌਲੇਧਾਰ ਮੀਂਹ ਪੈ ਰਿਹਾ ਹੈ ਔਰ ਮੌਲੇਧਾਰ ਮੀਂਹ ਕਰਕੇ ਅਜਿਹੀ ਤਬਾਹੀ ਦੇਖਣ ਨੂੰ ਮਿਲੀ ਹੈ ਔਰ ਲਗਾਤਾਰ ਮੀਂਹ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਆ ਚੜ੍ਹ ਚੁੱਕਿਆ ਹੈ। ਔਰ ਇੱਥੋਂ ਤੱਕ ਕਿ ਕਈ ਥਾਵਾਂ ਤੇ ਇਹ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਘਰ ਵੀ ਨੁਕਸਾਨੇ ਜਾ ਚੁੱਕੇ ਨੇ, ਜਿਹੜੇ ਮਾੜੇ ਸੀਗੇ ਘਰ ਉਹ ਵੀ ਨੁਕਸਾਨੇ ਜਾ ਚੁੱਕੇ ਨੇ। ਗਲੀਆਂ ਸੜਕਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ ਤੁਸੀਂ ਦੇਖੋ ਓਵਰਫਲੋ ਹੈ ਔਰ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਕਿ ਕਿਵੇਂ ਪਾਣੀ ਜਿਹੜਾ ਆ ਉਹ ਉੱਪਰੋਂ ਜਿਹੜਾ ਸਪੀਡ ਦੇ ਨਾਲ ਪਾਣੀ ਆ ਰਿਹਾ। ਸੋ ਜਦੋਂ ਇਹ ਪਾਣੀ ਸਪੀਡ ਦੇ ਨਾਲ ਆਉਂਦਾ ਤਾਂ ਤੁਹਾਨੂੰ ਪਤਾ ਹੈ ਕਿ ਸਭ ਕੁਝ ਆਪਣੇ ਨਾਲ ਰੋੜ੍ਹ ਕੇ ਲੈ ਜਾਂਦਾ। ਤਾਂ ਇਹੀ ਚੱਕਰ ਹੈ ਬਿਆਸ ਤੇ ਸਤਲੁਜ ਦੇ ਵਿੱਚ, ਇਸੇ ਕਰਕੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਜਾਂਦਾ ਹੈ, ਕਿਉਂਕਿ ਜਦੋਂ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਫਿਰ ਇਹਦੇ ਨਾਲ ਬੱਦਲ ਫਟਣੇ ਸ਼ੁਰੂ ਹੋ ਜਾਂਦੇ ਆ ਤਾਂ ਫਿਰ ਹੜ੍ਹਾਂ ਵਾਲੀ ਸਥਿਤੀ ਬਣ ਜਾਂਦੀ ਹੈ। ਹਾਲਾਂਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅਸੀਂ ਹੁਣੇ-ਹੁਣੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਪਹਿਲਾਂ ਵੀ ਕਿ 3 ਦਿਨ ਦਾ ਅਲਰਟ ਜਾਰੀ ਕਰ ਦਿੱਤਾ ਹੈ, ਯੈਲੋ ਅਲਰਟ ਜਾਰੀ ਹੋ ਗਿਆ। ਦੱਸਿਆ ਜਾ ਰਿਹਾ ਕਿ 12 ਤੋਂ 15 ਸੈਂਟੀਮੀਟਰ ਤੱਕ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈਗੀ ਆ ਔਰ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਔਰ ਇਹ ਵੀ ਕਿਹਾ ਮੌਸਮ ਵਿਭਾਗ ਨੇ ਕਿ ਜ਼ਰੂਰੀ ਹੋਵੇ ਤੇ ਫੇਰ ਹੀ ਘਰੋਂ ਨਿਕਲਿਓ। ਤੇਜ਼ ਤੂਫਾਨ ਤੇ ਝੱਖੜ ਦਾ ਅਲਰਟ ਤੇ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਫਿਲਹਾਲ ਤੁਹਾਨੂੰ ਇਹ ਹਿਮਾਚਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਆਵਾਜਾਈ ਵੀ ਮੁਸ਼ਕਲ ਹੋ ਚੁੱਕੀ ਹੈ, ਲੋਕਾਂ ਦਾ ਰਹਿਣਾ ਸਹਿਣਾ ਵੀ ਮੁਸ਼ਕਲ ਹੈ, ਘਰੋਂ ਨਿਕਲਣਾ ਵੀ ਮੁਸ਼ਕਲ ਹੈ, ਕਿਉਂਕਿ ਮੀਂਹ ਇੰਨਾ ਜ਼ਿਆਦਾ ਹੈ, ਬਾਹਰ ਨਿਕਲਿਆ ਹੀ ਨਹੀਂ ਜਾ ਰਿਹਾ, ਪਾਣੀ ਓਵਰਫਲੋ ਆ ਰਿਹਾ ਹੈ, ਮੋਟਰਸਾਈਕਲ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਗੱਡੀਆਂ ਤੁਸੀਂ ਦੇਖੋ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਉੱਪਰ ਚੜ੍ਹ ਚੁੱਕਿਆ ਹੈ, ਤਾਂ ਲੋਕ ਬਹੁਤ ਪਰੇਸ਼ਾਨ ਨੇ। ਸੋ ਇਹ ਤੋਂ ਬਾਅਦ ਦੇ ਵਿੱਚ ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਸਥਿਤੀ ਪੈਦਾ ਹੋ ਜਾਂਦੀ ਹੈ ਜਦੋਂ ਲਗਾਤਾਰ ਮੀਂਹ ਪੈਂਦੇ ਨੇ। ਤਾਂ ਜਦੋਂ ਬੱਦਲ ਫਟਦਾ ਹੈ ਤਾਂ ਉਦੋਂ ਤਾਂ ਫਿਰ ਕੰਮ ਜਿਹੜਾ ਹਿਮਾਚਲ ਦੇ ਵਿੱਚ ਹੋਰ ਵੀ ਖਰਾਬ ਹੁੰਦਾ ਹੈ, ਫਿਰ ਘਰ ਵੀ ਰੁੜ੍ਹ ਜਾਂਦੇ ਨੇ ਨਾਲ, ਫਿਰ ਲੋਕਾਂ ਦਾ ਸਮਾਨ ਵੀ ਰੁੜ੍ਹ ਜਾਂਦਾ ਹੈ, ਗੱਡੀਆਂ ਵੀ ਰੁੜ੍ਹ ਜਾਂਦੀਆਂ ਨੇ। ਤਾਂ ਇਹੋ ਜਿਹੀ ਸਥਿਤੀ ਨਾ ਬਣੇ, ਇਹੀ ਅਸੀਂ ਵੀ ਇਹੀ ਦੁਆ ਕਰਦੇ ਹਾਂ, ਕਿਉਂਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਜਿਹੜੀ ਆਫਤ ਆਉਂਦੀ ਹੈ, ਕਿਉਂਕਿ ਜੇ ਹਿਮਾਚਲ ਦੇ ਵਿੱਚ ਬੱਦਲ ਫਟਦੇ ਨੇ, ਲਗਾਤਾਰ ਮੀਂਹ ਪੈਂਦਾ ਤਾਂ ਉਹ ਸਾਰਾ ਪਾਣੀ ਦਾ ਪੱਧਰ ਵੱਧ ਕੇ ਤੇ ਪੰਜਾਬ ਵੱਲ ਨੂੰ ਆਉਂਦਾ ਹੈ। ਤਾਂ ਪੰਜਾਬ ਨੇ ਵੀ ਇਹ ਸੰਤਾਪ ਹੰਢਾਇਆ, ਹੜ੍ਹਾਂ ਦੀ ਮਾਰ ਪੰਜਾਬ ਨੇ ਵੀ ਝੱਲੀ ਹੈ, ਸੋ ਬਹੁਤ ਔਖਾ ਹੁੰਦਾ ਹੈ। ਤਾਂ ਫਿਲਹਾਲ ਇਹ ਅਸੀਂ ਤਸਵੀਰਾਂ ਤੁਹਾਨੂੰ ਹਿਮਾਚਲ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਪਰੇਸ਼ਾਨ ਨੇ। ਇਹ ਤੁਸੀਂ ਦੇਖ ਹੀ ਸਕਦੇ ਹੋ। ਇੱਕ ਵਾਰੀ ਤੁਹਾਨੂੰ ਇਹ ਅਸੀਂ ਵੀਡੀਓ ਵੀ ਸੁਣਾ ਦਿੰਦੇ ਹਾਂ। ਦੇਖੋ ਕਿਵੇਂ ਲੋਕ ਰੌਲੀ ਪਾ ਰਹੇ ਨੇ, ਆਪਣਾ ਆਪ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪਾਣੀ ਦਾ ਫਲੋ ਜਿਹੜਾ ਉਹ ਬਹੁਤ ਤੇਜ਼ ਹੈ।
बस कम हो गई, फिर भी तो।
ਹਿਮਾਚਲ 'ਚ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਹੀ ਇਹੋ ਜਿਹੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਮੌਸਮ ਖਰਾਬ ਹੈ। ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਔਰ ਕਿਤੇ ਬੱਦਲ ਫਟਣ ਦੀ ਵੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਗ੍ਹਾ ਤੇ ਬੱਦਲ ਫਟੇ, ਬਹੁਤ ਸਾਰਾ ਨੁਕਸਾਨ ਹੋਇਆ, ਲੋਕਾਂ ਦੇ ਘਰ ਰੁੜ ਗਏ, ਦੁਕਾਨਾਂ ਰੁੜ ਗਈਆਂ, ਇੱਥੋਂ ਤੱਕ ਕਿ ਗੱਡੀਆਂ ਜਿਹੜੀਆਂ ਨੇ ਉਹ ਵੀ ਰੁੜ ਗਈਆਂ। ਤਾਂ ਹੁਣ ਇੱਕ ਵਾਰ ਫੇਰ ਔਖੀ ਸਥਿਤੀ ਬਣ ਚੁੱਕੀ ਹੈ। ਇਹ ਹਿਮਾਚਲ ਪ੍ਰਦੇਸ਼ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਵੱਖ-ਵੱਖ ਇਲਾਕਿਆਂ ਦੀਆਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਮੌਲੇਧਾਰ ਮੀਂਹ ਪੈ ਰਿਹਾ ਹੈ ਔਰ ਮੌਲੇਧਾਰ ਮੀਂਹ ਕਰਕੇ ਅਜਿਹੀ ਤਬਾਹੀ ਦੇਖਣ ਨੂੰ ਮਿਲੀ ਹੈ ਔਰ ਲਗਾਤਾਰ ਮੀਂਹ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਆ ਚੜ ਚੁੱਕਿਆ ਹੈ। ਔਰ ਇੱਥੋਂ ਤੱਕ ਕਿ ਕਈ ਥਾਵਾਂ ਤੇ ਇਹ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਘਰ ਵੀ ਨੁਕਸਾਨੇ ਜਾ ਚੁੱਕੇ ਨੇ, ਜਿਹੜੇ ਮਾੜੇ ਸੀਗੇ ਘਰ ਉਹ ਵੀ ਨੁਕਸਾਨੇ ਜਾ ਚੁੱਕੇ ਨੇ। ਗਲੀਆਂ ਸੜਕਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ ਤੁਸੀਂ ਦੇਖੋ ਓਵਰਫਲੋ ਹੈ ਔਰ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਕਿ ਕਿਵੇਂ ਪਾਣੀ ਜਿਹੜਾ ਆ ਉਹ ਉੱਪਰੋਂ ਜਿਹੜਾ ਸਪੀਡ ਦੇ ਨਾਲ ਪਾਣੀ ਆ ਰਿਹਾ। ਸੋ ਜਦੋਂ ਇਹ ਪਾਣੀ ਸਪੀਡ ਦੇ ਨਾਲ ਆਉਂਦਾ ਤਾਂ ਤੁਹਾਨੂੰ ਪਤਾ ਹੈ ਕਿ ਸਭ ਕੁਝ ਆਪਣੇ ਨਾਲ ਰੋੜ ਕੇ ਲੈ ਜਾਂਦਾ। ਤਾਂ ਇਹੀ ਚੱਕਰ ਹੈ ਬਿਆਸ ਤੇ ਸਤਲੁਜ ਦੇ ਵਿੱਚ, ਇਸੇ ਕਰਕੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਜਾਂਦਾ ਹੈ, ਕਿਉਂਕਿ ਜਦੋਂ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ ਫਿਰ ਇਹਦੇ ਨਾਲ ਬੱਦਲ ਫਟਣੇ ਸ਼ੁਰੂ ਹੋ ਜਾਂਦੇ ਆ ਤਾਂ ਫਿਰ ਹੜ੍ਹਾਂ ਵਾਲੀ ਸਥਿਤੀ ਬਣ ਜਾਂਦੀ ਹੈ। ਹਾਲਾਂਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅਸੀਂ ਹੁਣੇ-ਹੁਣੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਪਹਿਲਾਂ ਵੀ ਕਿ 3 ਦਿਨ ਦਾ ਅਲਰਟ ਜਾਰੀ ਕਰ ਦਿੱਤਾ ਹੈ, ਯੈਲੋ ਅਲਰਟ ਜਾਰੀ ਹੋ ਗਿਆ ਹੈ। ਦੱਸਿਆ ਜਾ ਰਿਹਾ ਕਿ 12 ਤੋਂ 15 ਸੈਂਟੀਮੀਟਰ ਤੱਕ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈਗੀ ਆ ਔਰ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਔਰ ਇਹ ਵੀ ਕਿਹਾ ਮੌਸਮ ਵਿਭਾਗ ਨੇ ਕਿ ਜ਼ਰੂਰੀ ਹੋਵੇ ਤੇ ਫੇਰ ਹੀ ਘਰੋਂ ਨਿਕਲਿਓ। ਤੇਜ਼ ਤੂਫਾਨ ਤੇ ਝੱਖੜ ਦਾ ਅਲਰਟ ਤੇ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਫਿਲਹਾਲ ਤੁਹਾਨੂੰ ਇਹ ਹਿਮਾਚਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਆਵਾਜਾਈ ਵੀ ਮੁਸ਼ਕਲ ਹੋ ਚੁੱਕੀ ਹੈ, ਲੋਕਾਂ ਦਾ ਰਹਿਣਾ ਸਹਿਣਾ ਵੀ ਮੁਸ਼ਕਲ ਹੈ, ਘਰੋਂ ਨਿਕਲਣਾ ਵੀ ਮੁਸ਼ਕਲ ਹੈ, ਕਿਉਂਕਿ ਮੀਂਹ ਇੰਨਾ ਜ਼ਿਆਦਾ ਹੈ, ਬਾਹਰ ਨਿਕਲਿਆ ਹੀ ਨਹੀਂ ਜਾ ਰਿਹਾ, ਪਾਣੀ ਓਵਰਫਲੋ ਆ ਰਿਹਾ ਹੈ, ਮੋਟਰਸਾਈਕਲ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਗੱਡੀਆਂ ਤੁਸੀਂ ਦੇਖੋ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਉੱਪਰ ਚੜ੍ਹ ਚੁੱਕਿਆ ਹੈ, ਤਾਂ ਲੋਕ ਬਹੁਤ ਪਰੇਸ਼ਾਨ ਨੇ। ਸੋ ਇਹ ਤੋਂ ਬਾਅਦ ਦੇ ਵਿੱਚ ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਸਥਿਤੀ ਪੈਦਾ ਹੋ ਜਾਂਦੀ ਹੈ ਜਦੋਂ ਲਗਾਤਾਰ ਮੀਂਹ ਪੈਂਦੇ ਨੇ। ਤਾਂ ਜਦੋਂ ਬੱਦਲ ਫਟਦਾ ਹੈ ਤਾਂ ਉਦੋਂ ਤਾਂ ਫਿਰ ਕੰਮ ਜਿਹੜਾ ਹਿਮਾਚਲ ਦੇ ਵਿੱਚ ਹੋਰ ਵੀ ਖਰਾਬ ਹੁੰਦਾ ਹੈ, ਫਿਰ ਘਰ ਵੀ ਰੁੜ੍ਹ ਜਾਂਦੇ ਨੇ ਨਾਲ, ਫਿਰ ਲੋਕਾਂ ਦਾ ਸਮਾਨ ਵੀ ਰੁੜ੍ਹ ਜਾਂਦਾ ਹੈ, ਗੱਡੀਆਂ ਵੀ ਰੁੜ੍ਹ ਜਾਂਦੀਆਂ ਨੇ। ਤਾਂ ਇਹੋ ਜਿਹੀ ਸਥਿਤੀ ਨਾ ਬਣੇ, ਇਹੀ ਅਸੀਂ ਵੀ ਇਹੀ ਦੁਆ ਕਰਦੇ ਹਾਂ, ਕਿਉਂਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਜਿਹੜੀ ਆਫਤ ਆਉਂਦੀ ਹੈ, ਕਿਉਂਕਿ ਜੇ ਹਿਮਾਚਲ ਦੇ ਵਿੱਚ ਬੱਦਲ ਫਟਦੇ ਨੇ, ਲਗਾਤਾਰ ਮੀਂਹ ਪੈਂਦਾ ਤਾਂ ਉਹ ਸਾਰਾ ਪਾਣੀ ਦਾ ਪੱਧਰ ਵੱਧ ਕੇ ਤੇ ਪੰਜਾਬ ਵੱਲ ਨੂੰ ਆਉਂਦਾ ਹੈ। ਤਾਂ ਪੰਜਾਬ ਨੇ ਵੀ ਇਹ ਸੰਤਾਪ ਹੰਢਾਇਆ, ਹੜ੍ਹਾਂ ਦੀ ਮਾਰ ਪੰਜਾਬ ਨੇ ਵੀ ਝੱਲੀ ਹੈ, ਸੋ ਬਹੁਤ ਔਖਾ ਹੁੰਦਾ ਹੈ। ਤਾਂ ਫਿਲਹਾਲ ਇਹ ਅਸੀਂ ਤਸਵੀਰਾਂ ਤੁਹਾਨੂੰ ਹਿਮਾਚਲ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਪਰੇਸ਼ਾਨ ਨੇ। ਇਹ ਤੁਸੀਂ ਦੇਖ ਹੀ ਸਕਦੇ ਹੋ। ਇੱਕ ਵਾਰੀ ਤੁਹਾਨੂੰ ਇਹ ਅਸੀਂ ਵੀਡੀਓ ਵੀ ਸੁਣਾ ਦਿੰਦੇ ਹਾਂ। ਦੇਖੋ ਕਿਵੇਂ ਲੋਕ ਰੌਲੀ ਪਾ ਰਹੇ ਨੇ, ਆਪਣਾ ਆਪ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪਾਣੀ ਦਾ ਫਲੋ ਜਿਹੜਾ ਉਹ ਬਹੁਤ ਤੇਜ਼ ਹੈ।
बारिश कम हो गई फिर भी तो बड़ा।
ਹਿਮਾਚਲ 'ਚ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਹੀ ਇਹੋ ਜਿਹੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਮੌਸਮ ਖਰਾਬ ਹੈ। ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਔਰ ਕਿਤੇ ਬੱਦਲ ਫਟਣ ਦੀ ਵੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਗ੍ਹਾ ਤੇ ਬੱਦਲ ਫਟੇ, ਬਹੁਤ ਸਾਰਾ ਨੁਕਸਾਨ ਹੋਇਆ, ਲੋਕਾਂ ਦੇ ਘਰ ਰੁੜ ਗਏ, ਦੁਕਾਨਾਂ ਰੁੜ ਗਈਆਂ, ਇੱਥੋਂ ਤੱਕ ਕਿ ਗੱਡੀਆਂ ਜਿਹੜੀਆਂ ਨੇ ਉਹ ਵੀ ਰੁੜ ਗਈਆਂ। ਤਾਂ ਹੁਣ ਇੱਕ ਵਾਰ ਫਿਰ ਉਹੀ ਸਥਿਤੀ ਬਣ ਚੁੱਕੀ ਹੈ। ਇਹ ਹਿਮਾਚਲ ਪ੍ਰਦੇਸ਼ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਵੱਖ-ਵੱਖ ਇਲਾਕਿਆਂ ਦੀਆਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਮੌਲੇਧਾਰ ਮੀਂਹ ਪੈ ਰਿਹਾ ਹੈ ਔਰ ਮੌਲੇਧਾਰ ਮੀਂਹ ਕਰਕੇ ਅਜਿਹੀ ਤਬਾਹੀ ਦੇਖਣ ਨੂੰ ਮਿਲੀ ਹੈ ਔਰ ਲਗਾਤਾਰ ਮੀਂਹ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਆ ਚੜ ਚੁੱਕਿਆ ਹੈ। ਔਰ ਇੱਥੋਂ ਤੱਕ ਕਿ ਕਈ ਥਾਵਾਂ ਤੇ ਇਹ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਘਰ ਵੀ ਨੁਕਸਾਨੇ ਜਾ ਚੁੱਕੇ ਨੇ, ਜਿਹੜੇ ਮਾੜੇ ਸੀਗੇ ਘਰ ਉਹ ਵੀ ਨੁਕਸਾਨੇ ਜਾ ਚੁੱਕੇ ਨੇ। ਗਲੀਆਂ ਸੜਕਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ ਤੁਸੀਂ ਦੇਖੋ ਓਵਰਫਲੋ ਹੈ ਔਰ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਕਿ ਕਿਵੇਂ ਪਾਣੀ ਜਿਹੜਾ ਆ ਉਹ ਉੱਪਰੋਂ ਜਿਹੜਾ ਸਪੀਡ ਦੇ ਨਾਲ ਪਾਣੀ ਆ ਰਿਹਾ। ਸੋ ਜਦੋਂ ਇਹ ਪਾਣੀ ਸਪੀਡ ਦੇ ਨਾਲ ਆਉਂਦਾ ਤਾਂ ਤੁਹਾਨੂੰ ਪਤਾ ਹੈ ਕਿ ਸਭ ਕੁਝ ਆਪਣੇ ਨਾਲ ਰੋੜ ਕੇ ਲੈ ਜਾਂਦਾ ਹੈ। ਤਾਂ ਇਹੀ ਚੱਕਰ ਹੈ ਬਿਆਸ ਤੇ ਸਤਲੁਜ ਦੇ ਵਿੱਚ, ਇਸੇ ਕਰਕੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਜਾਂਦਾ ਹੈ, ਕਿਉਂਕਿ ਜਦੋਂ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਫਿਰ ਇਹਦੇ ਨਾਲ ਬੱਦਲ ਫਟਣੇ ਸ਼ੁਰੂ ਹੋ ਜਾਂਦੇ ਆ ਤਾਂ ਫਿਰ ਹੜ੍ਹਾਂ ਵਾਲੀ ਸਥਿਤੀ ਬਣ ਜਾਂਦੀ ਹੈ। ਹਾਲਾਂਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅਸੀਂ ਹੁਣੇ-ਹੁਣੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਪਹਿਲਾਂ ਵੀ ਕਿ 3 ਦਿਨ ਦਾ ਅਲਰਟ ਜਾਰੀ ਕਰ ਦਿੱਤਾ ਹੈ, ਯੈਲੋ ਅਲਰਟ ਜਾਰੀ ਹੋ ਗਿਆ ਹੈ। ਦੱਸਿਆ ਜਾ ਰਿਹਾ ਕਿ 12 ਤੋਂ 15 ਸੈਂਟੀਮੀਟਰ ਤੱਕ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈਗੀ ਹੈ ਔਰ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਔਰ ਇਹ ਵੀ ਕਿਹਾ ਮੌਸਮ ਵਿਭਾਗ ਨੇ ਕਿ ਜ਼ਰੂਰੀ ਹੋਵੇ ਤੇ ਫੇਰ ਹੀ ਘਰੋਂ ਨਿਕਲਿਓ। ਤੇਜ਼ ਤੂਫਾਨ ਤੇ ਝੱਖੜ ਦਾ ਅਲਰਟ ਤੇ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਫਿਲਹਾਲ ਤੁਹਾਨੂੰ ਇਹ ਹਿਮਾਚਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਆਵਾਜਾਈ ਵੀ ਮੁਸ਼ਕਲ ਹੋ ਚੁੱਕੀ ਹੈ, ਲੋਕਾਂ ਦਾ ਰਹਿਣਾ ਸਹਿਣਾ ਵੀ ਮੁਸ਼ਕਲ ਹੈ, ਘਰੋਂ ਨਿਕਲਣਾ ਵੀ ਮੁਸ਼ਕਲ ਹੈ, ਕਿਉਂਕਿ ਮੀਂਹ ਇੰਨਾ ਜ਼ਿਆਦਾ ਹੈ, ਬਾਹਰ ਨਿਕਲਿਆ ਹੀ ਨਹੀਂ ਜਾ ਰਿਹਾ, ਪਾਣੀ ਓਵਰਫਲੋ ਆ ਰਿਹਾ ਹੈ, ਮੋਟਰਸਾਈਕਲ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਗੱਡੀਆਂ ਤੁਸੀਂ ਦੇਖੋ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਉੱਪਰ ਚੜ ਚੁੱਕਿਆ ਹੈ, ਤਾਂ ਲੋਕ ਬਹੁਤ ਪਰੇਸ਼ਾਨ ਨੇ। ਸੋ ਇਹ ਤੋਂ ਬਾਅਦ ਦੇ ਵਿੱਚ ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਸਥਿਤੀ ਪੈਦਾ ਹੋ ਜਾਂਦੀ ਹੈ ਜਦੋਂ ਲਗਾਤਾਰ ਮੀਂਹ ਪੈਂਦੇ ਨੇ। ਤਾਂ ਜਦੋਂ ਬੱਦਲ ਫਟਦਾ ਹੈ ਤਾਂ ਉਦੋਂ ਤਾਂ ਫਿਰ ਕੰਮ ਜਿਹੜਾ ਹਿਮਾਚਲ ਦੇ ਵਿੱਚ ਹੋਰ ਵੀ ਖਰਾਬ ਹੁੰਦਾ ਹੈ, ਫਿਰ ਘਰ ਵੀ ਰੁੜ ਜਾਂਦੇ ਨੇ ਨਾਲ, ਫਿਰ ਲੋਕਾਂ ਦਾ ਸਮਾਨ ਵੀ ਰੁੜ ਜਾਂਦਾ ਹੈ, ਗੱਡੀਆਂ ਵੀ ਰੁੜ ਜਾਂਦੀਆਂ ਨੇ। ਤਾਂ ਇਹੋ ਜਿਹੀ ਸਥਿਤੀ ਨਾ ਬਣੇ, ਇਹੀ ਅਸੀਂ ਵੀ ਇਹੀ ਦੁਆ ਕਰਦੇ ਹਾਂ, ਕਿਉਂਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਜਿਹੜੀ ਆਫਤ ਆਉਂਦੀ ਹੈ, ਕਿਉਂਕਿ ਜੇ ਹਿਮਾਚਲ ਦੇ ਵਿੱਚ ਬੱਦਲ ਫਟਦੇ ਨੇ, ਲਗਾਤਾਰ ਮੀਂਹ ਪੈਂਦਾ ਤਾਂ ਉਹ ਸਾਰਾ ਪਾਣੀ ਦਾ ਪੱਧਰ ਵੱਧ ਕੇ ਤੇ ਪੰਜਾਬ ਵੱਲ ਨੂੰ ਆਉਂਦਾ ਹੈ। ਤਾਂ ਪੰਜਾਬ ਨੇ ਵੀ ਇਹ ਸੰਤਾਪ ਹੰਢਾਇਆ ਹੈ, ਹੜ੍ਹਾਂ ਦੀ ਮਾਰ ਪੰਜਾਬ ਨੇ ਵੀ ਝੱਲੀ ਹੈ, ਸੋ ਬਹੁਤ ਔਖਾ ਹੁੰਦਾ ਹੈ। ਤਾਂ ਫਿਲਹਾਲ ਇਹ ਅਸੀਂ ਤਸਵੀਰਾਂ ਤੁਹਾਨੂੰ ਹਿਮਾਚਲ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਪਰੇਸ਼ਾਨ ਨੇ। ਇਹ ਤੁਸੀਂ ਦੇਖ ਹੀ ਸਕਦੇ ਹੋ। ਇੱਕ ਵਾਰੀ ਤੁਹਾਨੂੰ ਇਹ ਅਸੀਂ ਵੀਡੀਓ ਵੀ ਸੁਣਾ ਦਿੰਦੇ ਹਾਂ। ਦੇਖੋ ਕਿਵੇਂ ਲੋਕ ਰੌਲੀ ਪਾ ਰਹੇ ਨੇ, ਆਪਣਾ ਆਪ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪਾਣੀ ਦਾ ਫਲੋ ਜਿਹੜਾ ਉਹ ਬਹੁਤ ਤੇਜ਼ ਹੈ।
ਬਾਰਿਸ਼ ਕਮ ਹੋ ਗਈ,
ਹਿਮਾਚਲ 'ਚ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਹੀ ਇਹੋ ਜਿਹੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਮੌਸਮ ਖਰਾਬ ਹੈ। ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਔਰ ਕਿਤੇ ਬੱਦਲ ਫਟਣ ਦੀ ਵੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਗ੍ਹਾ ਤੇ ਬੱਦਲ ਫਟੇ, ਬਹੁਤ ਸਾਰਾ ਨੁਕਸਾਨ ਹੋਇਆ, ਲੋਕਾਂ ਦੇ ਘਰ ਰੁੜ ਗਏ, ਦੁਕਾਨਾਂ ਰੁੜ ਗਈਆਂ, ਇੱਥੋਂ ਤੱਕ ਕਿ ਗੱਡੀਆਂ ਜਿਹੜੀਆਂ ਨੇ ਉਹ ਵੀ ਰੁੜ ਗਈਆਂ। ਤਾਂ ਹੁਣ ਇੱਕ ਵਾਰ ਫੇਰ ਔਖੀ ਸਥਿਤੀ ਬਣ ਚੁੱਕੀ ਹੈ। ਇਹ ਹਿਮਾਚਲ ਪ੍ਰਦੇਸ਼ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਵੱਖ-ਵੱਖ ਇਲਾਕਿਆਂ ਦੀਆਂ ਦਿਖਾ ਰਹੇ ਹਾਂ।
ਜਿੱਥੇ ਲਗਾਤਾਰ ਮੌਲੇਧਾਰ ਮੀਂਹ ਪੈ ਰਿਹਾ ਹੈ ਔਰ ਮੌਲੇਧਾਰ ਮੀਂਹ ਕਰਕੇ ਅਜਿਹੀ ਤਬਾਹੀ ਦੇਖਣ ਨੂੰ ਮਿਲੀ ਹੈ ਔਰ ਲਗਾਤਾਰ ਮੀਂਹ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਆ ਚੜ ਚੁੱਕਿਆ ਹੈ। ਔਰ ਇੱਥੋਂ ਤੱਕ ਕਿ ਕਈ ਥਾਵਾਂ ਤੇ ਇਹ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਘਰ ਵੀ ਨੁਕਸਾਨੇ ਜਾ ਚੁੱਕੇ ਨੇ, ਜਿਹੜੇ ਮਾੜੇ ਸੀਗੇ ਘਰ ਉਹ ਵੀ ਨੁਕਸਾਨੇ ਜਾ ਚੁੱਕੇ ਨੇ। ਗਲੀਆਂ ਸੜਕਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ ਤੁਸੀਂ ਦੇਖੋ ਓਵਰਫਲੋ ਹੈ ਔਰ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਕਿ ਕਿਵੇਂ ਪਾਣੀ ਜਿਹੜਾ ਆ ਉਹ ਉੱਪਰੋਂ ਜਿਹੜਾ ਸਪੀਡ ਦੇ ਨਾਲ ਪਾਣੀ ਆ ਰਿਹਾ। ਸੋ ਜਦੋਂ ਇਹ ਪਾਣੀ ਸਪੀਡ ਦੇ ਨਾਲ ਆਉਂਦਾ ਤਾਂ ਤੁਹਾਨੂੰ ਪਤਾ ਹੈ ਕਿ ਸਭ ਕੁਝ ਆਪਣੇ ਨਾਲ ਰੋੜ